ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਰ ਪਿੰਡ ਵਿੱਚ ਜਾ ਕੇ ਜੋ ਨਵੇਂ ਸਰਪੰਚ ਬਣਦੇ ਨੇ ਪਿੰਡ ਦੇ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਉਹਨਾਂ ਤੋਂ ਪਿੰਡ ਦੇ ਜੋ ਵਿਕਾਸ ਵਾਲੇ ਕੰਮ ਨੇ ਉਹ ਪੁੱਛਦੇ ਹਾਂ। ਤੇ ਸਰਕਾਰ ਹੈ ਜੋ ਸਾਡੀ ਮੌਜੂਦਾ ਸਰਕਾਰ, ਮਾਣਯੋਗ ਭਗਵੰਤ ਮਾਨ ਸਿੰਘ ਮੁੱਖ ਮੰਤਰੀ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸਰਕਾਰ ਚੱਲ ਰਹੀ ਹੈ ਉਸ ਦੇ ਬਾਰੇ ਪੁੱਛਦੇ ਹਾਂ। ਤੇ ਹਲਕੇ ਦੇ ਜੋ ਐਮਐਲਏ ਨੇ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ, ਜੋ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਨੇ, ਉਹਨਾਂ ਦੇ ਬਾਰੇ ਪੁੱਛਦੇ ਹਾਂ। ਤੇ ਬਾਕੀ ਇੱਕ ਜਿਹੜਾ ਖਾਸ ਮੁੱਦਾ ਕੋਹੜ ਜੋ ਲੱਗ ਚੁੱਕਾ ਆ ਸਾਡੀ ਪੰਜਾਬ ਦੀ ਜਵਾਨੀ ਨੂੰ, ਨਸ਼ਿਆਂ ਬਾਰੇ ਪੁੱਛਦੇ ਹਾਂ। ਤੇ ਇਸ ਦੇ ਤਹਿਤ ਹੀ ਅੱਜ ਅਸੀਂ ਕਾਲੇਵਾਲ ਬੀਤ ਵਿੱਚ ਪਹੁੰਚੇ ਹਾਂ। ਜੋ ਇੱਥੇ ਦੇ ਮੈਡਮ ਨੇ, ਉਹਨਾਂ ਨੇ ਸੋਲਾਂ ਸਾਲ ਸੋਸ਼ਲ ਵਰਕਿੰਗ ਦਾ ਕੰਮ ਕੀਤਾ ਹੈ, ਜੋ ਬਹੁਤ ਵੱਡੀ ਗੱਲ ਹੈ, ਬਹੁਤ ਜ਼ਿਆਦਾ ਐਕਸਪੀਰੀਅੰਸ ਉਹਨਾਂ ਨੂੰ। ਤੇ ਪੰਜ ਸਾਲ ਉਹ ਪੰਚ ਵੀ ਰਹੇ ਨੇ, ਜਿਸ ਕਰਕੇ ਉਹਨਾਂ ਨੂੰ ਸਰਪੰਚੀ ਉਹ ਕਰਨੀ ਬਹੁਤੀ ਔਖੀ ਨਹੀਂ ਹੋਊਗੀ, ਕਿਉਂਕਿ ਬਹੁਤ ਐਕਸਪੀਰੀਅੰਸ ਸੀ ਉਹਨਾਂ ਕੋਲ, ਸੋਲਾਂ ਇੱਕੀ ਸਾਲ ਦਾ ਐਕਸਪੀਰੀਅੰਸ ਹੈ ਉਹਨਾਂ ਕੋਲ। ਇਸ ਕਰਕੇ ਆਓ ਤੁਹਾਨੂੰ ਅਸੀਂ ਮਿਲਾਨੇ ਆ ਮੈਡਮ ਪ੍ਰਵੀਨ ਕੌਰ ਜੀ ਨਾਲ। ਮੈਡਮ ਜੀ, ਪਹਿਲਾਂ ਤਾਂ ਤੁਹਾਨੂੰ ਇੱਕ ਤਾਂ ਬਹੁਤ ਵੋਟਾਂ ਤੇ ਤੁਸੀਂ ਜਿੱਤੇ ਹੋ ਉਸ ਦਾ ਹੀ, ਤੇ ਦੂਜੀ ਤੁਹਾਨੂੰ ਆਪਣੇ ਸਰਪੰਚ ਬਣਨ ਦੀ ਬਹੁਤ ਬਹੁਤ ਵਧਾਈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ ਪਿੰਡ ਕਾਲੇਵਾਲ ਬੀਤ ਵਿੱਚ ਆਏ ਤੇ ਬਹੁਤ ਹੀ ਕਹਿੰਦੇ ਆ ਕਿ ਪਿਛੜਿਆ ਹੋਇਆ ਇਲਾਕਾ ਏ ਬੀਤ ਜਿਹਨਾਂ ਨੂੰ ਕਹਿੰਦੇ ਆ।
ਠੀਕ ਹੈ।
ਚਲੋ ਫਿਰ ਵੀ ਬਹੁਤ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਹੈ, ਪਰ ਬਹੁਤ ਜ਼ਿਆਦਾ ਪਿਛੜਿਆ ਹੋਇਆ ਏ।
ਹਾਂਜੀ। ਹਾਂਜੀ।
ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਆਪਣੇ ਪਿੰਡ ਦਾ ਬਹੁਤ ਹੀ ਜ਼ਿਆਦਾ ਵਧੀਆ ਸੁਧਾਰ ਕਰੀਏ।
ਹਾਂਜੀ। ਹਾਂਜੀ।
ਚਲੋ ਪਿਛਲੀ ਪੰਚਾਇਤ ਨੇ ਵੀ ਬਹੁਤ ਜ਼ਿਆਦਾ ਵਧੀਆ ਕੀਤਾ ਏ, ਮੈਂ ਵੀ ਪੈਂਚ ਰਹੀ ਹਾਂ।
ਹਾਂਜੀ। ਠੀਕ ਹੈ ਜੀ।
ਤੋ ਜੋ ਕੰਮ ਰਹਿੰਦਾ ਏ ਹਾਫ ਮੰਨ ਕੇ ਚੱਲੋ ਹੈ ਨਾ,
ਹਾਂਜੀ। ਠੀਕ ਹੈ। ਹਾਂ, ਮੈਮ ਜੀ, ਜਿੱਦਾਂ ਤੁਸੀਂ ਸਰਪੰਚ ਸਾਹਿਬ ਜਿੱਦਾਂ ਕਹਿੰਦੇ ਹੋ ਕਿ ਆਪਣਾ ਜਿਹੜਾ ਵਿਕਾਸ ਹੈ ਉਹ ਕਿੰਨੇ ਕੁ ਪਰਸੈਂਟ ਜਿੱਦਾਂ ਹੋ ਚੁੱਕਿਆ ਹੈ? ਪੰਜਾਹ ਤੁਸੀਂ ਕੀ ਕਹਿੰਦੇ ਆ, ਪੰਜਾਹ?
ਪੰਜਾਹ ਪਰਸੈਂਟ ਹੈ, ਪੰਜਾਹ ਪਰਸੈਂਟ ਹੋ ਚੁੱਕਿਆ ਹੈ।
ਹੋ ਚੁੱਕਿਆ।
ਤੋ ਜੋ ਅਸੀਂ ਚਾਹੁੰਦੇ ਹਾਂ ਕਿ ਆਪਾਂ ਸੌ ਪਰਸੈਂਟ ਕਰਨਾ ਹੈ।
ਕਰਨਾ ਹੈ। ਠੀਕ ਹੈ ਜੀ। ਉਹਨਾਂ ਦੇ ਵਿੱਚ ਜਦੋਂ ਜਿਹੜਾ ਤੁਹਾਡਾ ਪੰਜਾਹ ਪਰਸੈਂਟ ਹੋ ਚੁੱਕਿਆ ਆ, ਤੇ ਜਿਹੜਾ ਪੰਜਾਹ ਪਰਸੈਂਟ ਰਹਿੰਦਾ ਆ ਉਹਦੇ ਵਿੱਚ ਤੁਸੀਂ ਮੇਨ ਮੇਨ ਜਿਹੜੇ ਤੁਹਾਡੇ ਕੰਮ ਹੈ ਉਹ ਕਿਹੜੇ ਹੈ ਤੇ ਕੀ ਕੀ ਹੈ?
ਮੇਨ ਕੰਮ ਤਾਂ ਪਹਿਲਾਂ ਤਾਂ ਸਾਡੇ ਨਸ਼ਿਆਂ ਦਾ ਹੈ ਜੀ, ਜੋ ਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਨਵੀਂ ਪੀੜ੍ਹੀ ਹੈ ਨਾ, ਉਹ ਬੱਚੇ ਮਾਪੇ ਦੀ ਘੱਟ ਤੇ ਆਲੇ ਦੁਆਲੇ ਆਪਣੇ ਮਿੱਤਰਾਂ ਦੋਸਤਾਂ ਦੀ ਜ਼ਿਆਦਾ ਸੁਣਦੇ ਆ ਸੁਣਦੇ ਆ ਨਾ।
ਹਾਂਜੀ। ਹਾਂਜੀ। ਜ਼ਰੂਰ।
ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਅਸੀਂ ਆਪਣਾ ਗਰਾਊਂਡ ਵਗੈਰਾ, ਸਟੇਡੀਅਮ ਵਗੈਰਾ ਬਣਾਈਏ ਕਿ ਬੱਚਿਆਂ ਨੂੰ ਗੇਮਾਂ ਵਿੱਚ ਪਾਈਏ।
ਹਾਂਜੀ। ਜੀ ਮੈਡਮ ਜੀ।
ਮੇਨ ਚੀਜ਼ ਹੈ ਸਾਡੀ ਸਟੇਡੀਅਮ ਦੀ।
ਠੀਕ ਹੈ ਜੀ।
ਇਹ ਜਦੋਂ ਸਾਡੇ ਬੱਚੇ ਗੇਮ 'ਚ ਲੱਗੂਗੇ, ਖੇਡੂਗੇ, ਕੁੱਦੂਗੇ, ਤਾਂ ਉਹਨਾਂ ਨੂੰ ਖੁਦ ਬ ਖੁਦ ਜਿਹੜੇ ਨਸ਼ਿਆਂ ਤੋਂ ਦੂਰ ਹੋ ਜਾਣਾ।
ਹਾਂਜੀ ਹਾਂਜੀ।
ਹਾਂਜੀ।
ਤੇ ਮੇਨ ਪੁਆਇੰਟ ਇਹ ਹੈ।
ਮੇਨ ਪੁਆਇੰਟ ਸਾਡਾ ਇਹ ਹੈ ਜੀ।
ਤੇ ਹੋਰ ਇਸ ਤੋਂ ਇਲਾਵਾ ਕੋਈ ਸਰਪੰਚ ਸਾਹਿਬ ਜੀ?
ਇਸ ਤੋਂ ਇਲਾਵਾ ਇਹ ਹੈ ਕਿ ਜੋ ਮੇਨ ਸਾਡਾ ਸਰਕਾਰੀ ਸਕੂਲ ਹੈ ਜੀ, ਉਹ ਬਹੁਤ ਜ਼ਿਆਦਾ ਖਸਤਾ ਹਾਲਤ ਵਿੱਚ ਹੈ।
ਹਾਂਜੀ। ਉਸਦਾ ਸਾਰਾ ਸਕੂਲ ਹੀ ਤਾਂ ਖਸਤਾ ਹਾਲਤ 'ਚ ਹੈ ਜਾਂ ਕੁਛ ਕਮਰੇ?
ਨਹੀਂ, ਦੋ ਦੋ ਕਮਰੇ ਸਾਡੇ ਬਣੇ ਹੋਏ ਆ ਉਹਨਾਂ ਦੇ ਮੇਨ, ਤੇ ਬਾਕੀ ਸਾਰਾ ਬਣਨ ਵਾਲਾ ਹੈ ਤੇ ਬਲੋਕ ਵਗੈਰਾ ਲੱਗਣ ਵਾਲੇ ਹੈ।
ਹਾਂਜੀ ਹਾਂਜੀ
ਚਾਰ ਦੀਵਾਰੀ ਵੀ ਵਧੀਆ ਤਰੀਕੇ ਨਾਲ ਕਰਾਵਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਪ- ਬਾਕੀ ਜਿਹੜਾ ਪਾਣੀ ਦਾ ਮੁੱਦਾ ਹੈ ਪਿੰਡ ਵਿੱਚ, ਉਹ ਸਹੀ ਹੈ, ਪਾਣੀ ਪੀਣ ਵਾਲਾ ਪਾਣੀ ਦਾ?
ਪਾਣੀ ਦਾ ਮੁੱਦਾ ਪੰਜਾਹ ਪਰਸੈਂਟ ਹੈ ਜੀ, ਹੈ ਬਹੁਤ ਜ਼ਿਆਦਾ ਦਿੱਕਤ ਹੈ, ਤੇ ਉਹ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਸਾਡਾ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਾਂ ਉਹਦਾ ਹੱਲ ਕਰਾਂਗੇ।
ਹਾਂਜੀ ਹਾਂਜੀ। ਜਿਹੜੇ ਇਹ ਤੁਸੀਂ ਮੁੱਦੇ ਦੱਸੇ ਆ, ਇਹ ਤੁਸੀਂ ਹੱਲ ਕਿਸ ਤਰ੍ਹਾਂ ਕਰੋਗੇ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਵੈਸੇ ਤਾਂ ਪੂਰਾ ਪਿੰਡ ਮੇਰਾ ਸਹਿਯੋਗ ਦੇਵੇ, ਮੇਨ ਗੱਲ ਹੈ, ਕਿਉਂਕਿ ਮੈਂ ਇੰਨੀਆਂ ਵੋਟਾਂ ਨਾਲ ਮੈਨੂੰ ਪਿੰਡ ਵਾਲਿਆਂ ਨੇ ਇੰਨੀ ਲੀਡ ਨਾਲ ਜਿਤਾਇਆ ਹੈ ਨਾ, ਤਾਂ ਚਲੋ ਮੈਂ ਕਹਿੰਦੀ ਹਾਂ ਕਿ ਸਾਥ ਤਾਂ ਉਹਨਾਂ ਨੇ ਦੇਣਾ ਹੀ ਹੈ, ਪਰ ਫਿਰ ਵੀ ਮੈਂ ਆਪਣੇ ਦਿਲ ਤੇ ਉਹਨਾਂ ਦਾ ਦੁਬਾਰੇ ਸਾਥ ਮੰਗਦੀ ਹਾਂ ਕਿ ਜੋ ਜਿਹੜਾ ਸਾਡਾ ਕੰਮ ਹੈ ਹੋਣ ਵਾਲਾ, ਕਿ ਉਹਦੇ ਵਿੱਚ ਕੋਈ ਰੁਕਾਵਟ ਨਾ ਪਾਵੇ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਜਿੰਨਾ ਪੈਸਾ ਸਾਡੇ ਕੋਲ ਵੀਹ ਲੱਖ ਜਾਂ ਤੇਈ ਲੱਖ ਜੋ ਵੀ ਮੈਨੂੰ ਮਿਲੂਗਾ, ਕਹਿ ਕਹਿ ਰਹੇ ਆ ਨਾ ਕਿ ਪਿਆ ਏ, ਉਹ ਜਦੋਂ ਮੈਨੂੰ ਮਿਲੂਗਾ ਉਹ ਮੈਂ ਪਹਿਲ ਦੇ ਆਧਾਰ ਤੇ ਲਗਾਵਾਂਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਵੀ ਜਿਹੜੇ ਕੰਮ ਹੈ ਉਹ ਕ- ਕਿਸ ਤਰ੍ਹਾਂ ਕਰੋਗੇ, ਕਿਸ ਯਾਨੀ ਕਿਸ ਤਰ੍ਹਾਂ ਯਾਨੀ ਪੈਸੇ ਕਿ ਕਿਸ ਤਰ੍ਹਾਂ ਕਰੋਗੇ ਤੁਸੀਂ?
ਮੈਂ ਤਾਂ ਇਹ ਕਹਿੰਦੀ ਆ ਕਿ ਆਪਣਾ ਜੋ ਰੋੜੀ ਸਾਹਿਬ ਹੈ ਸਾਡੇ ਮੇਨ, ਜਿਨ੍ਹਾਂ ਦੀ ਬਦੌਲਤ ਮੈਂ ਇੱਥੇ ਤੱਕ ਪੁੱਜੀ ਹਾਂ, ਮੈਂ ਤਾਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਸਪੀਕਰ ਸਾਹਿਬ ਜੈਕਸਨ ਸਿੰਘ ਰੋੜੀ ਦਾ ਮੈਂ ਦਿਲੋਂ ਤੇ ਧੰਨਵਾਦ ਕਰਦੀ ਹਾਂ, ਤੇ ਮੈਂ ਚਾਹੁੰਦੀ ਹਾਂ ਕਿ ਉਹ ਸਾਡੇ ਪਿੰਡ ਨੂੰ, ਸਾਡੇ ਪਿੰਡ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਕਿਉਂਕਿ ਸਾਡਾ ਪਿੰਡ ਹੈ ਜਿਹੜਾ, ਇਹਦਾ ਟੋਭਿਆਂ ਦਾ ਬਹੁਤ ਮਾੜਾ ਹਾਲ ਹੈ, ਗਰਾਊਂਡ ਬਿਲਕੁਲ ਨਹੀਂ ਹੈਗੇ, ਲਾਇਬ੍ਰੇਰੀ ਵੀ ਹੈ ਨਹੀਂ, ਜਿੰਮ ਹੈ ਨਹੀਂ ਬੱਚਿਆਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਮੇਨ ਚੀਜ਼ਾਂ ਇਹ ਹੈਗੀਆਂ ਕਿ ਮੈਂ ਮੈਂ ਚਾਹੁੰਦੀ ਹਾਂ ਕਿ ਕੁਛ ਪਰਸੈਂਟ ਜੋ ਸਾਡੇ ਕੋਲ ਪਿਆ ਆਪਾਂ ਉਹ ਲਗਾਵਾਂਗੇ, ਤੇ ਵੱਧ ਤੇ ਵੱਧ ਜਿੰਨੀ ਹੋ ਸਕੇ ਮੈਂ ਉਹਨਾਂ ਤੋਂ ਗ੍ਰਾਂਟ ਲੈਣ ਦੀ ਕੋਸ਼ਿਸ਼ ਕਰਾਂਗੀ।
ਹਾਂਜੀ। ਠੀਕ ਹੈ।
ਹਾਂਜੀ।
ਤੇ ਜਾਂ ਜਾਣੀ ਕਿ ਜਿਸ ਤਰ੍ਹਾਂ ਸਰਪੰਚ ਸਾਹਿਬ ਕਹਿ ਰਹੇ ਨੇ ਤੇ ਕਿ ਉਹ ਬ ਜੋ ਰੋੜੀ ਸਾਹਿਬ ਨੇ ਸਾਡੇ ਜੈ ਕਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਤੋਂ ਵੱਧ ਤੋਂ ਵੱਧ ਗ੍ਰਾਂਟ ਲੈ ਕੇ ਜੋ ਪਿੰਡ ਦਾ ਸੁਧਾਰ ਕਰਨੇ ਵਾਲਾ ਉਹ ਕਰਨਗੇ। ਤੇ ਇੱਕ ਮੈਡਮ ਜੀ, ਤੁਸੀਂ ਜਿਹੜੀ ਮੇਨ ਪ੍ਰੋਬਲਮ ਦੱਸ ਰਹੇ ਆ ਇਹ ਕ੍ਰੈਸ਼ਰਾਂ ਦੀ ਆ, ਉਹ ਕਿਹੜੀ ਹੈ ਜੀ?
ਮੇਨ ਸਾਡਾ ਇੱਕ ਤਾਂ ਇੱਧਰ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਹੈ ਕ੍ਰੈਸ਼ਰ ਖੇੜੇ ਵੱਲ, ਤੇ ਇੱਧਰ ਬਹੁਤ ਜ਼ਿਆਦਾ ਨੁਕਸਾਨ ਸਾਡੇ ਪਿੰਡ ਨੂੰ ਹੋ ਰਿਹਾ।
ਹਾਂਜੀ। ਠੀਕ ਹੈ ਜੀ।
ਮੇਨ ਤਾਂ ਉਹਨਾਂ ਦੀ ਹੈ ਕਿ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੀ ਆਪਣੀ ਪੰਚਾਇਤ ਨੂੰ ਨਾਲ ਲੈ ਕੇ ਕਿ ਆਪਾਂ ਆਪਣੇ ਆਪਣੇ ਬਣ ਦੀ ਤੇ ਆਪਣੇ ਪਿੰਡ ਦੀ ਮਿਣਤੀ ਕਰਾਈਏ ਤੇ ਆਪਣਾ ਏਰੀਆ ਕਵਰ ਕਰੀਏ, ਕਿਉਂਕਿ ਉਹ ਜੇ ਉਹ ਰਾਤ ਦੇ ਟਾਈਮ ਜਾਂ ਆਪਣੀਆਂ ਮਸ਼ੀਨਾਂ ਲਾ ਕੇ ਪਟਾਈ ਕਰਦੇ ਆ, ਉਸ ਚੀਜ਼ ਦਾ ਸਾਡੇ ਪਿੰਡ ਨੂੰ ਬਹੁਤ ਨੁਕਸਾਨ ਹੈ।
ਹਾਂਜੀ। ਮੈਂ ਠੀਕ ਹੈ। ਇਹ ਵੀ ਹੋ ਹਾਂਜੀ।
ਸਾਡੇ ਬਣ ਦੀ ਲੱਕੜੀ ਬਹੁਤ ਚੋਰੀਆਂ ਵੱਢ ਹੋ ਰਹੀ ਹੈ, ਖੈਰ ਬਹੁਤ ਵੱਢ ਹੋ ਰਿਹਾ ਤੇ ਆਪਾਂ ਕਹਿੰਦੇ ਆ ਕਿ ਜੋ ਐਦਾਂ ਦੇ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਠੱਲ ਪਾਈਏ, ਥੋੜਾ ਜਿਹਾ ਉਹਨਾਂ ਨੂੰ ਪਤਾ ਲੱਗੇ ਕਿ ਕੋਈ ਸਰਪੰਚ ਬਣਿਆ ਏ, ਐ ਨਾ ਕਹਿਣ ਕਿ ਲੇਡੀਜ਼ ਹੈ।
ਠੀਕ ਹਾਂਜੀ, ਪਤਾ ਨਹੀਂ ਲੇਡੀਜ਼।
ਪਰ ਮੈਂ ਐਦਾਂ ਦੇ ਬੰਦੇ ਨੂੰ ਬਖਸ਼ੂੰਗੀ ਨਹੀਂ ਜੋ ਸਾਡੇ ਪਿੰਡ ਦਾ ਨੁਕਸਾਨ ਕਰੂਗਾ।
ਠੀਕ ਹੈ ਮੈਮ। ਤੇ ਮੈਮ ਦੂਜਾ ਆਪਣਾ ਇਹ ਜਿਹੜੀ ਸਰਕਾਰ ਹੈ ਆਪਣੀ ਚੱਲ ਰਹੀ, ਸਰਦਾਰ ਭਗਵੰਤ ਮਾਨ ਸਿੰਘ ਮਾਨਯੋਗ ਮੁੱਖ ਮੰਤਰੀ ਦੀ ਰਹਿਨੁਮਾਈ ਹੇਠ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਕਿਸ ਤਰ੍ਹਾਂ?
ਜੈਕਸਨ ਰੋੜੀ ਸਰ।
ਸੋਰੀ, ਭਗਵੰਤ ਮਾਨ ਸਿੰਘ ਸਰ ਦੀ ਗੱਲ ਕਰ ਰਹੇ ਹਾਂ ਜੀ ਮੈਂ, ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਸਿੰਘ ਜੋ ਸਾਡੇ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੇ ਚੱਲ ਰਹੀ ਸਰਕਾਰ ਬਾਰੇ ਤੁਹਾਡਾ ਕੀ ਵਿਚਾਰ ਹੈ ਮੈਮ?
ਬਹੁਤ ਵਧੀਆ। ਮੈਂ ਤਾਂ ਮਤਲਬ ਜਦੋਂ ਸੋਲਾਂ ਸੋਲਾਂ ਸਾਲ ਹੋ ਗਏ ਮੈਨੂੰ ਸ਼ੋਸ਼ਲ ਵਰਕਰ ਬਣੀ ਹੋਈ ਨੂੰ, ਸੋਲਾਂ ਸਤਾਰਵਾਂ ਸਾਲ ਲੱਗਿਆ ਹੋਇਆ ਹੈ ਉਸ ਉਸ ਟਾਈਮ ਤੋਂ, ਕਿਉਂਕਿ ਪਹਿਲਾਂ ਤਾਂ ਚਲੋ ਨਹੀਂ ਮੈਂ ਇੰਨਾ ਧਿਆਨ ਦਿੱਤਾ, ਕਿਉਂਕਿ ਜੋ ਜਿਸ ਤਰ੍ਹਾਂ ਚੱਲਦਾ ਹੈ ਚੱਲੀ ਗਿਆ ਨਾ।
ਹਾਂਜੀ ਹਾਂਜੀ ਹਾਂਜੀ
ਸੋਲਾਂ ਸਾਲ ਦੇ ਵਿੱਚ ਮੈਂ ਦੇਖਿਆ ਹੈ ਕਿ ਐਦਾਂ ਦੀ ਸਰਕਾਰ ਪਹਿਲੀ ਵਾਰੀ ਬਣੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜੋ ਵਿਚਾਰੇ ਟੀਚਰ ਹੈ, ਪ੍ਰਾਈਵੇਟ ਹੈ ਜਾਂ ਸ- ਕੋਈ ਨੌਕਰੀ ਤੋਂ ਬਗੈਰ ਸਟੂਡੈਂਟ, ਦੇਖੋ ਤੁਸੀਂ ਕਿੱਦਾਂ ਘੁੰਮ ਰਹੇ ਹੈ, ਕਿਉਂਕਿ ਉਹ ਨਸ਼ਿਆਂ 'ਚ ਤਾਂ ਹੀ ਪੈ ਰਹੇ ਹੈ।
ਹਾਂਜੀ ਹਾਂਜੀ ਕਿੱਦਾਂ?
ਜਦੋਂ ਉਹਨਾਂ ਨੂੰ ਕੰਮ ਹੈ ਨਹੀਂ, ਉਹ ਨਸ਼ੇ 'ਚ ਤਾਂ ਪੈ ਰਹੇ ਹੈ।
ਹਾਂਜੀ ਹਾਂਜੀ
ਅਸੀਂ ਤਾਂ ਉਹਨਾਂ ਨੂੰ ਅਸੀਂ ਉਹ ਬਹੁਤ ਵਧੀਆ ਕੰਮ ਕਰ ਰਹੇ, ਵੈਸੇ ਉਹਨਾਂ ਨੇ ਨੌਕਰੀਆਂ ਬਹੁਤ ਦੇ ਦਿੱਤੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ
ਪਰ ਅਸੀਂ ਕਹਿ ਰਹੇ ਹਾਂ ਕਿ ਜੋ ਬੱਚੇ ਸਾਡੇ ਹੁਣ ਇਸ ਟਾਈਮ ਵੀ ਕੋਈ ਟ੍ਰੇਨਿੰਗ ਤੇ ਜਾ ਰਿਹਾ ਹੈ, ਕੋਈ ਕੁਛ ਕਰ ਰਿਹਾ, ਪੇਪਰ ਦੇ ਰਿਹਾ, ਕੁਛ ਕਰ ਰਿਹਾ, ਪਰ ਅਸੀਂ ਕਹਿ ਰਹੇ ਹਾਂ ਕਿ ਉਹਨਾਂ ਦਾ ਵੀ ਧਿਆਨ ਦਿੱਤਾ ਜਾਵੇ, ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ।
ਠੀਕ ਹੈ ਜੀ।
ਪਰ ਉਹ ਉਪਰਾਲਾ ਤਾਂ ਬਹੁਤ ਵਧੀਆ ਕਰ ਰਹੇ ਨੇ। ਕਹਿ ਰਹੇ ਆ ਕਿ ਜਦੋਂ ਸਾਰਾ ਸਿਸਟਮ ਹੀ ਵਿਗੜਿਆ ਹੋਵੇ, ਉਹ ਵੀ ਵਿਚਾਰੇ ਕੀ ਕਰਨ, ਉਹ ਵੀ ਕੀ ਕਰਨ, ਟਾਈਮ ਤਾਂ ਲੱਗਣਾ ਹੀ ਹੈ।
ਟਾਈਮ ਤਾਂ ਲੱਗਦਾ ਹੀ ਹੈ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਪਰ ਅੱਗੇ ਉਹਨਾਂ ਦੁੱਗਣਾ ਕੰਮ ਕਰਨ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਸਾਡੇ ਹਲਕੇ ਦੇ ਸਰਦਾਰ ਜੈਕਿਸ਼ਨ ਸਿੰਘ ਰੋੜੀ ਜੋ ਡਿਪਟੀ ਸਪੀਕਰ ਵੀ ਨੇ, ਤੇ ਉਹ ਇੱਕ ਸੌ ਸਤਾਰਾਂ ਐਮ ਐਲ ਏਆਂ ਦੇ ਉੱਪਰ ਡਿਪਟੀ ਸਪੀਕਰ ਲੱਗੇ ਨੇ, ਉਹਨਾਂ ਦਾ ਤੁਸੀਂ ਜਿਹੜਾ ਕੰਮ ਕਾਜ ਦਾ ਕੀ ਦੇਖਦੇ ਹੋ?
ਸਪੀਕਰ ਸਾਹਿਬ ਜੈਕਸਨ ਰੋੜੀ ਦਾ ਮੈਂ ਤਾਂ ਇਹ ਦੇਖਦੀ ਹਾਂ ਕਿ ਮੈਂ ਅਸੀਂ ਜਾਂਦੇ ਆ ਨਾ ਤਾਂ ਅਸੀਂ ਖੜਦੇ ਬਾਅਦ ਚੋਂ ਹੈ, ਪਹਿਲਾਂ ਕਹਿੰਦੇ ਆਓ ਜੀ ਪ੍ਰਵੀਨ ਜੀ ਆਓ, ਤੁਸੀਂ ਆਏ, ਬਹੁਤ ਬਹੁਤ ਧੰਨਵਾਦ।
ਹਾਂਜੀ
ਮੈਂ ਤਾਂ ਇਹ ਸੋਚਦੀ ਹਾਂ ਕਿ ਉਹਨਾਂ ਨੂੰ ਇੰਨੇ ਲੋਕਾਂ ਦਾ ਯਾਦ ਕਿੱਦਾਂ ਰਹਿ ਜਾਂਦਾ।
ਹਾਂਜੀ
ਮੈਂ ਤਾਂ ਇਹ ਸੋਚਦੀ ਹਾਂ ਕਿ ਦੇਖੋ ਤੁਸੀਂ ਕਿ ਉਹਨਾਂ ਕੋਲ ਬਹੁਤ ਦੁਨੀਆ ਆਉਂਦੀ, ਦੇਖੋ ਕਿੰਨਾ ਇਲਾਕਾ ਹੈ ਉਹਨਾਂ ਦਾ, ਹੈ ਨਾ, ਕਿੰਨੀ ਦੁਨੀਆ ਉਹਨਾਂ ਕੋਲ ਜਾਂਦੀ ਹੈ, ਉਹ ਹਰ ਇੱਕ ਇੱਕ ਬੱਚੇ ਬੱਚੇ ਦਾ ਨਾਮ ਜਾਣਦੇ ਹੈ ਨਾ। ਦੇਖੋ ਤੁਸੀਂ ਕਿੰਨੀ ਵੱਡੀ ਗੱਲ ਹੈ ਇਹ, ਇੰਨਾ ਕੋਈ ਸੌਖਾ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਮੇਰੇ ਕੋਲ ਅੱਜ ਕੋਈ ਆ ਜਾਵੇ, ਤੁਸੀਂ ਮੇਰੇ ਕੋਲ ਆਏ ਆ, ਮੈਂ ਜੇ ਤੁਸੀਂ ਮੈਨੂੰ ਪੰਦਰਾਂ ਦਿਨ ਬਾਅਦ ਮਿਲੂੰਗੇ ਮੈਨੂੰ ਯਾਦ ਨਹੀਂ ਰਹਿਣਾ ਕਿ ਕੌਣ ਹੈਗੇ।
ਹਾਂਜੀ ਹਾਂਜੀ
ਪਰ ਉਹ ਐਦਾਂ ਦੇ ਆ ਇਨਸਾਨ ਹੈ ਇੱਕ, ਬਹੁਤ ਜ਼ਿਆਦਾ ਨੇਚਰ ਉਹਨਾਂ ਦਾ ਵਧੀਆ ਹੈ ਕਿ ਤੁਸੀਂ ਮਹੀਨੇ ਬਾਅਦ ਜਾਓ, ਦੋ ਮਹੀਨੇ ਬਾਅਦ ਜਾਓ, ਉਹ ਤੁਹਾਨੂੰ ਨਾਮ ਲੈ ਕੇ ਬੁਲਾਉਂਗੇ, ਉਹਨਾਂ ਨੂੰ ਨਾਮ ਵੀ ਚੇਤਾ ਰਹਿੰਦਾ ਬਕਾਇਦਾ।
ਹਾਂਜੀ ਹਾਂਜੀ। ਮੈਂਬਰੀ ਬਹੁਤ ਸਟਰੋਂਗ ਹੈ ਤੇ ਐਨਰਜੀ ਫੁੱਲ ਹੈ।
ਬਹੁਤ ਜ਼ਿਆਦਾ ਐਨਰਜੀ ਫੁੱਲ ਹੈ ਜੀ।
ਹਾਂਜੀ
ਹਾਂਜੀ, ਮੈਂ ਤਾਂ ਫਿਰ ਵੀ ਉਹਨਾਂ ਦਾ ਗਾਹਾਂ ਦਾ ਕੰਮਕਾਰ ਵੀ ਮੈਂ ਦੇਖ ਰਹੀ ਹਾਂ ਕਿ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਨੇ। ਉਹਨਾਂ ਨੇ ਤਾਂ ਖੁਦ ਮੈਨੂੰ ਕਿਹਾ ਹੈ ਕਿ ਪ੍ਰਵੀਨ ਤੂੰ ਜਿੰਨੀ ਗ੍ਰਾਂਟ ਕਹੂੰਗੀ ਉਨੀ ਤੇਰੇ ਪਿੰਡ ਨੂੰ ਮਿਲੂੰਗੀ, ਬਸ ਤੈਂ ਪਿੰਡ ਦਾ ਵਿਕਾਸ ਕਰਨਾ।
ਹਾਂਜੀ। ਆਹ ਪਿੰਡ ਦਾ ਵਿਕਾਸ ਕਰੋ, ਪੈਸੇ ਦੀ ਟੈਨਸ਼ਨ ਨਾ ਲਓ।
ਪੈਨਸ਼ਨ ਪੈਸੇ ਦੀ ਟੈਨਸ਼ਨ, ਇੱਕ ਰੁਪਈਏ ਦੀ ਟੈਨਸ਼ਨ ਨਹੀਂ ਲੈਣੀ।
ਅੱਛਾ ਜੀ।
ਪੈਸਾ ਉਹਨਾਂ ਨੇ ਦੇਣਾ।
ਪੈਸਾ ਉਹਨਾਂ ਨੇ ਦੇਣਾ, ਠੀਕ ਹੈ ਜੀ।
ਹਾਂਜੀ।
ਤੇ ਵਿਕਾਸ ਪਿੱਛੋਂ ਤੁਹਾਡੇ ਜਿਹੜੀਆਂ ਡ- ਨਾਲੀਆਂ ਗਲੀਆਂ ਨਾਲੀਆਂ ਤੇ ਇਹ ਚੋਂ ਤੁਸੀਂ ਨਿਕਲ ਚੁੱਕੇ ਆ ਕਿ ਹਲੇ ਨਾਲੀਆਂ ਗਲੀਆਂ 'ਚ ਫਸੇ ਹੋਏ ਆ?
ਹਾਲੇ ਤੱਕ ਤਾਂ ਜੇ ਸੋਚਿਆ ਜਾਵੇ ਤਾਂ ਮੇਨ ਸਾਡੀ ਫਿਰਨੀ ਹੈ ਜਿਹੜੀ, ਉਹ ਬਿਲਕੁਲ ਖਸਤਾ ਹਾਲਤ ਵਿੱਚ ਹੈ।
ਹਾਂਜੀ। ਅੱਛਾ ਜੀ।
ਖੁਦ ਮੈਂ ਉੱਥੇ ਡਿੱਗੀ ਆ, ਮੇਰੇ ਵੀ ਚੋਟ ਲੱਗੀ ਹੈ।
ਅੱਛਾ ਜੀ।
ਪਰ
ਬਚਾਅ ਜ਼ਿਆਦਾ ਤਾਂ ਨਹੀਂ ਲੱਗੀ?
ਨਹੀਂ, ਵੈਸੇ ਮੈਂ ਠੀਕ ਆ, ਪਰ ਫਿਰ ਵੀ ਮੇਰੇ ਅਹ, ਗੋਡੇ ਦੇ ਵਿੱਚ ਲੱਗ ਗਈ ਸੀ ਜ਼ਿਆਦੇ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਮੈਂ ਇਹ ਸੋਚ ਰਹੀ ਹਾਂ ਕਿ ਜਦੋਂ ਸਾਡੇ ਵਰਗੇ ਐਂਦਾ ਜੰਗ ਦਾ ਇਹ ਹਾਲ ਹੈ ਤਾਂ ਸਿਆਣਾ ਬਜ਼ੁਰਗ ਕੋਈ ਡਿੱਗ ਜਾਵੇ ਉਹਦਾ ਕੀ ਹਾਲ ਹੋਊਗਾ?
ਹਾਂਜੀ, ਉਹ ਜਿੱਸਾ ਜ਼ਿਆਦਾ ਸੱਟ ਲੱਗ ਸਕਦੀ ਹੈ।
ਜ਼ਿਆਦਾ ਸੱਟ ਲੱਗ ਸਕਦੀ ਨਾ, ਤੇ ਅਸੀਂ ਤਾਂ ਸੰਭਲ ਗਏ, ਜੇ ਸਿਆਣਾ ਬਜ਼ੁਰਗ ਕੋਈ ਡਿੱਗ ਜਾਵੇ ਉਹਦਾ ਕੀ ਹਾਲ ਹੋਊਗਾ?
ਬਿਲਕੁਲ ਜੀ। ਹਾਂਜੀ ਹਾਂਜੀ।
ਮੈਂ ਚਾਹੁੰਦੀ ਹਾਂ ਕਿ ਮੇਨ ਜਿਹੜਾ ਇਹ ਸਾਡਾ ਇਹ ਮੈਂ ਸਰ ਉਹਨਾਂ ਨਾਲ ਗੱਲ ਕਰਕੇ ਮੇਨ ਇਹ ਪਹਿਲਾਂ ਕੰਮ ਕਰਾਉਂਗੀ।
ਬਿਲਕੁਲ। ਹਾਂਜੀ। ਠੀਕ ਹੈ ਜੀ।
ਹਾਂਜੀ।
ਮੈਂ ਫਿਰ ਨਹੀਂ ਜਿਹੜੀ ਹੈ ਪੱਕੀ ਪੂਰੀ ਹੋਵੇ।
ਹਾਂਜੀ।
ਹਾਂਜੀ, ਠੀਕ ਹੈ ਜੀ। ਤੇ ਅੰਦਰੋਂ ਮੈਂ ਜਿੱਦਾਂ ਹੁਣ ਨਾਲੀਆਂ ਵਗੈਰਾ ਦਾ ਤੁਸੀਂ ਸੀਵਰੇਜ ਪਾਇਆ ਕਿ ਵੈ- ਵੈਸੇ ਨਾਲੀਆਂ ਹੀ ਆ?
ਓਪਨ ਹੈ।
ਓਪਨ।
ਹਾਂਜੀ।
ਠੀਕ ਹੈ।
ਸੀਵਰੇਜ ਪਾਵਾਂਗੇ ਮੇਨ ਸਾਡੇ ਜਿਹੜੀ ਵੈਲ- ਵੈਸੇ ਤਾਂ ਸਾਨੂੰ ਕੋਈ ਇੰਨੀ ਪਾਣੀ ਦੀ ਦਿੱਕਤ ਨਹੀਂ ਹੈਗੀ, ਜਦੋਂ ਸੀਵਰੇਜ ਪੈ ਜਾਣੇ ਫਿਰ ਸਾਡੀ ਸਾਰੀ ਦਿੱਕਤ ਖਤਮ ਹੋ ਜਾਣੀ।
ਫਿਰ ਇੱਦਾਂ ਫਿਰ ਗਲੀਆਂ ਵੀ ਚੌੜੀਆਂ ਹੋ ਜਾਣੀਆਂ।
ਹਾਂਜੀ, ਗਲੀਆਂ ਚੌੜੀਆਂ ਹੋ ਜਾਣੀਆਂ।
ਹਾਂ, ਉਹਦੇ ਨਾਲ ਬਣਨਾ।
ਹਾਂਜੀ।
ਉਹ ਮੈਂ ਇੱਕ ਪਿੰਡ ਵਿੱਚ ਗਿਆ ਸੀ, ਉੱਥੇ ਸਰਕਾਰ ਤੋਂ ਵੀ ਨਹੀਂ ਗ੍ਰਾਂਟ ਰਹੀ ਆ, ਕੁਛ ਕੁ ਘਰਾਂ ਨੇ ਵੀ ਮਦਦ ਕੀਤੀ ਆ।
ਹਾਂਜੀ, ਸਾਡੇ ਪਿੰਡ ਦੇ ਬਹੁਤ ਸਾਥ ਦਿੰਦੇ ਲੋਕ, ਬਹੁਤ ਸਾਥ ਦਿੰਦੇ।
ਹੂੰ। ਹੈ ਨਾ, ਉਹਨਾਂ ਨੇ ਵੀ ਮਦਦ ਕੀਤੀ ਪਿੰਡ ਦਿਆਂ ਨੇ, ਅਤੇ ਉਹਨੇ ਇਹ ਕੰਮ ਕੀਤਾ ਵਿੱਚ ਸਰਕਾਰ ਤੋਂ ਗ੍ਰਾਂਟ ਲੈ ਕੇ ਅਤੇ ਵਿੱਚ ਆਪ ਥੋੜ੍ਹਾ ਜਿਹਾ ਹੰਭਲਾ ਮਾਰਿਆ।
ਹਾਂਜੀ। ਹਾਂਜੀ ਹਾਂਜੀ, ਕਰਦੇ ਆ ਜੀ।
ਹੈ ਨਾ ਜੀ, ਇਹ ਵੀ ਕਰਦੇ ਆ। ਅਤੇ ਹੁਣ ਆਪਾਂ ਆਈਏ ਜੀ ਸਰਪੰਚ ਸਾਹਿਬ, ਜਿਹੜਾ ਮੇਨ ਮੁੱਦਾ ਆ, ਜਿਹੜੇ ਮੁੱਦੇ 'ਤੇ ਸਾਡਾ ਪੰਜਾਬ ਬਦਨਾਮ ਹੋਇਆ, ਬਹੁਤ ਜ਼ਿਆਦਾ ਬਦਨਾਮ ਹੋਇਆ, ਤੁਸੀਂ ਕੀ ਸੋਚਦੇ ਹੋ ਕਿ ਜਿਹੜੇ ਨਸ਼ਾ ਆ, ਨਸ਼ੇ ਨੂੰ ਠੱਲ ਪਈ ਆਹ ਢਾਈ ਸਾਲ ਦੇ ਵਿੱਚ?
ਹਾਂਜੀ। ਹਾਂਜੀ। ਸਾਡੇ ਮੈਂ ਆਪਣੇ ਪਿੰਡ ਦੀ ਗੱਲ ਕਰਦੀ ਹਾਂ ਵੀ ਤਕਰੀਬਨ ਸਾਡੇ ਪਿੰਡ ਵਿੱਚ ਫਰਕ ਹੈ।
ਹੈ ਫਰਕ।
ਸਾਡੇ ਪਿੰਡ 'ਚ ਫਰਕ ਹੈ। ਬਾਕੀ ਮੈਂ ਚਲੋ ਬਹੁਤਾ ਨਹੀਂ ਕਿਸੇ ਨਾਲ ਬਾਹਰ ਨਹੀਂ ਇੰਨਾ ਉਹ ਕਰੀਦਾ ਕਿ ਸਾਡੇ ਪਿੰਡ 'ਚ ਫਰਕ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ।
ਅਤੇ ਸਰਪੰਚ ਸਾਹਿਬ, ਇੱਕ ਮੈਂ ਨਾ ਹਰੇਕ ਸਰਪੰਚ ਸਾਹਿਬ ਨੂੰ ਕਹਿੰਦਾ ਹੁੰਦਾ, ਜਿੱਦਾਂ ਹਰੇਕ ਪਿੰਡ 'ਚ ਜਾ ਕੇ ਅਤੇ ਲਾਈਵ ਕੈਮਰਾ 'ਤੇ ਕਹਿੰਦਾ ਹੁੰਦਾ ਜੀ ਮੈਂ ਕਿ ਸਰਪੰਚ ਇਹ ਜਿਹੜੀ ਆਪਾਂ ਇਹ ਨਸ਼ਾ ਆ, ਆਪਾਂ ਕਹਿ ਦਿੰਦੇ ਹਾਂ ਕਿ ਸਰਕਾਰ ਖਤਮ ਕਰੇ, ਸਰਕਾਰ ਉਹ ਕੋਈ ਵੀ ਹੋਵੇ, ਇਹ ਇਹ ਵੀ ਇਹ ਤੋਂ ਜ਼ੈਡ ਕੋਈ ਵੀ, ਆਮ ਆਦਮੀ ਜਾਂ ਕਾਂਗਰਸ ਜਾਂ ਭਾਜਪਾ, ਕੋਈ ਸਰਕਾਰ ਹੋਵੇ, ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਨਸ਼ਾ ਸਰਕਾਰ ਖਤਮ ਕਰੇ।
ਹਾਂਜੀ। ਹੂੰ। ਹੂੰ। ਹੂੰ।
ਠੀਕ ਹੈ ਜੀ, ਨਸ਼ਾ ਸਰਕਾਰ ਖਤਮ ਨਹੀਂ ਕਰ ਸਕਦੀ ਜਦੋਂ ਅਸੀਂ ਇਹਨਾਂ ਦਾ ਜਦੋਂ ਤੱਕ ਸਾਥ ਨਹੀਂ ਦਿੰਦੇ।
ਨਹੀਂ, ਸਹੀ ਗੱਲ ਹੈ।
ਬਿਲਕੁਲ ਸਹੀ ਹੈ ਨਹੀਂ? ਸਾਥ ਤੁਹਾਨੂੰ ਦੇਣਾ ਪੈਣਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਅਤੇ ਦੂਜੇ ਨੰਬਰ 'ਤੇ ਮੈਂ ਚਾਹੁੰਦਾ ਕਿ ਜੇਕਰ ਇੱਕ ਇਕੱਲਾ ਸਰ ਹਰ ਇੱਕ ਸਰਪੰਚ ਨਾ ਆਪਣਾ ਆਪਣਾ ਪਿੰਡ ਸਾਂਭ ਲਵੇ, ਪੰਜਾਬ ਦਾ ਇਕੱਲਾ ਸਰਪ ਇੱਕ ਇੱਕ ਸਰਪੰਚ ਆਪਣਾ ਪਿੰਡ ਸਾਂਭ ਲਵੇ, ਤਾਂ ਨਸ਼ਾ ਕਿੱਥੋਂ ਆਊਗਾ?
ਹੂੰ। ਹਾਂਜੀ। ਨਸ਼ਾ ਖਤਮ ਹੋ ਜਾਣਾ।
ਖਤਮ ਹੀ ਹੋਊ।
ਖਤਮ ਹੋ ਜਾਣਾ ਜੀ, ਨਸ਼ਾ ਖਤਮ ਹੋ ਜਾਣਾ। ਤੋਂ ਬਾਅਦ ਜਦੋਂ ਵੀ ਮੇਰੀ ਪਹਿਲਾਂ ਜਦੋਂ ਆਪਾਂ ਇਕੱਠ ਕਰਾਂਗੇ, ਉਹਦੇ ਵਿੱਚ ਮੇਨ ਗੱਲ ਇਹੀ ਰੱਖਾਂਗੇ ਆਪਾਂ ਕਿ ਮੇ- ਮੇਰਾ ਸਾਥ ਦਿਓ ਤੇ ਤੁਸੀਂ ਆਪਣੀ ਇੱਕ ਵਧੀਆ ਕਮੇਟੀ, ਕਿਉਂਕਿ ਜਿਹੜੇ ਆਪਣੇ ਕਬੱਡੀ ਵਗੈਰਾ ਹੈ ਜਾਂ ਬੱਚਿਆਂ ਨੂੰ ਖਿਡਾਉਂਦੇ ਆ ਨਾ, ਮੇਨ ਉਹਨਾਂ ਨਾਲ ਮੈਂ ਇਹ ਗੱਲ ਕਰੂੰਗੀ ਕਿ ਤੁਸੀਂ ਆਪਣੀ ਕਮੇਟੀ ਬਣਾਓ, ਮੇਰੀ ਫੁੱਲ ਸਪੋਰਟ ਹੋਊਗੀ ਕਿ ਤੁਸੀਂ ਐਦਾਂ ਦੇ ਬੰਦਿਆਂ ਨੂੰ ਥੋੜਾ ਜਿਹਾ ਕੱਸੋ ਕਿ ਉਹ ਐਦਾਂ ਦਾ ਕੰਮ ਨਾ ਕਰਨ।
ਹਾਂਜੀ। ਹਾਂਜੀ। ਦੇਖੋ ਸਰਪੰਚ ਸਾਹਿਬ, ਮੇਰਾ ਕਹਿਣ ਦਾ ਮੁੱਦਾ ਨਾ ਇਹ ਆ ਕਿ ਉਹ ਕਮੇਟੀ ਬਣਾਉਣਾ ਠੀਕ ਹੈ, ਠੀਕ ਹੈ, ਜਿਹੜਾ ਬੰਦਾ ਵੇਚਦਾ ਨਾ ਉਹਨੂੰ ਬਖਸ਼ਿਆ ਨਾ ਜਾਵੇ।
ਉਹ ਮੇਨ ਮੈਂ ਇਹੀ ਮੈਂ ਕਹਿ ਰਹੀ ਹਾਂ ਨਾ, ਜਦੋਂ ਸਾਡੀ ਕਮੇਟੀ ਬਣ ਗਈ, ਜਦੋਂ ਸਾਨੂੰ ਉਸ ਬੰਦੇ ਦਾ ਪਤਾ ਲੱਗ ਗਿਆ, ਠੀਕ ਹੈ ਨਾ, ਤਾਂ ਉਸ ਬੰਦੇ ਨੂੰ ਆਪਾਂ ਪਹਿਲੀ ਗੱਲ ਤਾਂ ਮੇਰੇ ਤਾਂ ਮੇਨ ਇਹ ਹੋਊਗਾ ਕਿ ਜੇ ਉਹ ਚਾਹੁੰਦਾ ਹੈ ਜਾਂ ਉਹਦੇ ਫੈਮਿਲੀ ਮੈਂਬਰ ਚਾਹੁੰਦੇ ਆ ਕਿ ਉਹਨੂੰ ਨਸ਼ਾ ਛਡਾਓ ਕੇਂਦਰ 'ਚ ਛੱਡਿਆ ਜਾਵੇ।
ਜੇ ਤਾਂ ਉਹ ਕਰਦਾ ਆ ਫਿਰ ਤਾਂ ਆਪਾਂ ਉਹਦਾ ਇਲਾਜ ਕਰਾਉਂਦੇ ਆ, ਹੈਨਾ?
ਹਾਂਜੀ, ਕਰਦੇ ਆ।
ਠੀਕ ਹੈ। ਜੇ ਉਹ ਅਗਰ ਉਹ ਵੇਚਦਾ ਹੋਇਆ, ਕੋਈ ਕੋਈ ਵੇਚਦਾ, ਆਪਾਂ ਵੇਚਦਾ ਆ, ਤਾਂ ਫਿਰ ਉਦੋਂ ਤਾਂ ਆਪਾਂ ਬਖਸ਼ ਨਹੀਂ ਨਾ,
ਨਹੀਂ ਬਖਸ਼ਣਾ ਜੀ, ਨਹੀਂ ਬਖਸ਼ਣਾ,
ਕਿਉਂਕਿ ਉਹ ਕਿੰਨੇ ਘਰ ਕਿੰਨੇ ਘਰਾਂ ਉਜਾੜ ਚੁੱਕਿਆ ਹੋਊਗਾ, ਕਿੰਨੇ ਮਾਵਾਂ ਦੇ ਪੁੱਤ ਮਰ ਚੁੱਕੇ ਆ।
ਸਹੀ ਗੱਲ ਹੈ ਜੀ, ਉਹਨਾਂ ਉਹਦੇ ਤੇ ਤਾਂ ਕਾਰਵਾਈ ਬਣਦੀ ਹੈ ਨਾ ਜੀ, ਬਣਦੀ ਹੈ, ਨਹੀਂ ਬਣਦੀ।
ਬਣਦੀ ਹੈ ਨਾ। ਬਿਲਕੁਲ। ਇਹ ਇਹ ਕਿਉਂਕਿ ਇਹ ਕੰਮਾਂ ਚੋਂ ਨਾ ਅਸੀਂ ਸਾਰੇ ਕੰਮ ਮੈਮ ਦੇਖੇ ਆ, ਠੀਕ ਹੈ, ਇਹ ਕੰਮ ਲੰਘੇ ਹੋਏ ਸੀ ਨਾ ਕੰਮਾਂ ਚੋਂ, ਇਹ ਬਹੁਤ ਜਾਣੀ ਕਹਿ ਦਈਏ ਘਰ ਪੱਟਦੇ ਆ ਲੋਕਾਂ ਦੇ ਆ, ਠੀਕ ਹੈ।
ਹਾਂਜੀ। ਹਾਂਜੀ।
ਇਨ- ਇਨ- ਇਹਨਾਂ ਦੀ ਇਹ ਇਹ ਕੁਛ ਪੈਸੇ ਲਈ, ਕੁਛ ਪੈਸੇ ਲਈ ਇਹ ਇਦਾਂ ਦੇ ਕੰਮ ਕਰਦੇ ਆ, ਤੇ ਫਿਰ ਗਾਹਾਂ ਇਹ ਕਿੱਦਾਂ ਸੋਚ ਲੈਂਦੇ ਕਿ ਸਾਡੇ ਨਿਆਣੇ ਵੀ ਸਹੀ ਲੈ ਲੂਗੇ।
ਸਹੀ ਗੱਲ। ਉਹ ਇਹੀ ਤਾਂ ਮੇਨ ਗੱਲ ਹੈ ਨਾ, ਇਹੀ ਮੇਨ ਗੱਲ ਹੈ।
ਹੈਨਾ?
ਜੇ ਅੱਜ ਤੁਸੀਂ ਕਿਸੇ ਦਾ ਵਿਗਾੜੋਗੇ ਤਾਂ ਕੱਲ ਨੂੰ ਤੁਹਾਡਾ ਵੀ ਤਾਂ ਕੋਈ ਵਿਗਾੜੂਗਾ ਨਾ।
ਬਿਲਕੁਲ ਵਿਗੜੂਗਾ, ਹੰਡਰਡ ਐਂਡ ਵਨ ਪਰਸੈਂਟ ਵਿਗੜੂਗਾ, ਕਿਉਂਕਿ ਜ- ਜੋ ਕਰਨਾ ਉਹ ਭਰਨਾ ਮੈਡਮ, ਠੀਕ ਹੈ ਨਾ?
ਸਹੀ ਗੱਲ।
ਇਸ ਕਰਕੇ ਮੈਂ ਤੁਹਾਨੂੰ ਇੱਕ ਰਿਕੁਐਸਟ ਖਾਸ ਕਰੂੰਗਾ ਕਿ ਪਿੰਡ ਵਿੱਚ ਤੁਸੀਂ ਇੱਕ ਕਮੇਟੀ ਬਣਾਓ ਜਿਹੜੀ ਤੁਹਾਨੂੰ ਵੀਕਲੀ ਰਿਪੋਰਟ ਦਿਆ ਕਰੇ ਕਿ ਨਾ ਨਸ਼ੇ ਬਾਰੇ ਕਿੱਦਾਂ ਹੈ, ਕਿਆ ਆ, ਹੈਨਾ, ਵੀ ਜਿਸ ਜਿਸ ਕਾਰਨ ਤੁਸੀਂ ਵੀ ਅੱਗੇ ਜਵਾਬ ਦੇਣ ਯੋਗ ਰਹੋ, ਹੈਨਾ?
ਠੀਕ ਹੈ ਜੀ। ਜੀ।
ਜੇ ਤੁਹਾਡੇ ਤੋਂ ਕੋਈ ਪਿੰਡ ਤੋਂ ਬਾਹਰੋਂ ਆ ਕੇ ਐਮਐਲਏ ਵਗੈਰਾ ਪੁੱਛਦਾ, ਕੋਈ ਕੋਈ ਪੱਤਰਕਾਰ ਤੁਹਾਨੂੰ ਪੁੱਛ ਲੈਂਦਾ ਕਿ ਤੁਹਾਡੇ ਪਿੰਡ ਵਿੱਚ ਨਸ਼ੇ ਦਾ ਕਿਆ ਆ, ਤੁਹਾਨੂੰ ਪੂਰੀ ਰਿਪੋਰਟ ਹੋਣੀ ਚਾਹੀਦੀ ਵੀ ਸਾਡੇ ਪਿੰਡ ਵਿੱਚ ਇਦਾਂ ਨਹੀਂ, ਇਦਾਂ ਇਦਾਂ ਆ, ਯਕਦਮ ਤੁਸੀਂ ਦੱਸੋ।
ਹਾਂਜੀ।
ਇਹ ਵਧੀਆ ਹੈ। ਤੇ ਜਦੋਂ ਸਰਪੰਚ ਨੇ ਪਿੰਡ ਸਾਂਭ ਲਿਆ, ਇੱਕ ਇੱਕ ਪਿੰਡ ਸਾਂਭ ਲਿਆ ਸਾਰੇ ਸਰਪੰਚਾਂ ਨੇ, ਸਮਝੋ ਪੰਜਾਬ 'ਚ ਨਸ਼ਾ ਗਿਆ, ਨਸ਼ਾ ਖਤਮ ਹੋ ਜਾਣਾ।
ਨਸ਼ਾ ਖਤਮ ਹੋ ਜਾਣਾ। ਸਹੀ ਗੱਲ ਹੈ।
ਫਿਰ ਸ਼ੱਕ ਕੋਈ ਰੋਲਾ ਪਾਈ ਜਾਵੇ ਨਸ਼ਾ, ਕਿਉਂਕਿ ਇੱਕ ਮੁੱਦਾ ਬਣਦਾ, ਇਹ ਹਰ ਸਾਲ ਬਣਦਾ ਮੁੱਦਾ, ਮ- ਪ- ਕਿਉਂਕਿ ਚੋਣਾਂ 'ਚ ਆ ਕੇ ਮੁੱਦਾ ਬਣ ਜਾਂਦਾ, ਹੈਨਾ, ਕਿ ਜੇ ਹੁਣ ਪੰਜਾਬ 'ਚ ਹੁਣ ਠੱਲ ਪਈ ਓ, ਉੱਪਰਲੇ ਲੈਵਲ ਤੇ ਠੱਲ ਪਈ ਓ ਆ, ਥੱਲੇ ਥੱਲੇ ਲੈਵਲ ਤੇ ਹੁਣ ਸਰਪੰਚ ਪਾ ਲੈਣਾ ਤੇ ਆਪ ਹੀ ਨਹੀਂ ਮੁੱਦਾ ਬਣਨਾ ਜੀ।
ਸਹੀ ਗੱਲ ਹੈ।
ਠੀਕ ਹੈ।
ਇਹ ਤਾਂ ਮੇਨ ਹੈ ਜੀ, ਹਾਂਜੀ।
ਇਹ ਤਾਂ ਮੇਨ ਹੈ, ਜਵਾ- ਜਵਾਨੀ ਬਚਾਉਣ ਲਈ ਸਾਡੀ ਮੇਨ ਹੈ ਜੀ।
Main ਹੈ। ਮੇਨ ਹੈ ਜੀ, ਮੇਨ। ਪਿੰਡ ਪਿੰਡ ਦੇ ਸਰਪੰਚਾਂ ਨੂੰ ਹੀ ਚਾਹੀਦਾ ਮੇਨ ਨਾ, ਮੇਨ ਚਾਹੀਦਾ ਹੀ ਹੈ।
ਨਹੀਂ ਨਾ ਜੀ। ਹਾਂਜੀ।
ਚਲੋ ਬਾਕੀ ਆਪਾਂ ਕਮੇਟੀ ਬਣਾਵਾਂਗੇ, ਤੁਹਾਡੀ ਸੌ ਪਰਸੈਂਟ ਗੱਲ ਮੰਨਾਂਗੇ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਹਾਂਜੀ। ਹਾਂਜੀ,
ਤੇ ਅੱਜ ਤੱਕ ਤਾਂ ਵੈਸੇ ਮੈਂ ਸੁਣਿਆ ਨਹੀਂ ਹੈਗਾ, ਪਰ ਅਸੀਂ ਇਹ ਕੰਮ ਜ਼ਰੂਰ ਕਰਾਂਗੇ।
ਹਾਂਜੀ, ਕਿਉਂਕਿ ਇਹ ਕੰਮ ਮੈਮ ਪਤਾ ਕੀ ਆ, ਜੇ ਆਪਾਂ ਆਪਣੇ ਬੱਚੇ ਬਚਾਣੇ ਆ, ਸਾਨੂੰ ਇਹ ਕੰਮ ਮੈਮ ਕਰਨੇ ਪੈਣਾ, ਹੈਨਾ?
ਹਾਂਜੀ। ਸਹੀ ਗੱਲ। ਹਾਂਜੀ।
ਬਿਲਕੁਲ ਸਹੀ ਗੱਲ ਹੈ ਨਾ।
ਬਿਲਕੁਲ ਸਹੀ ਹੈ, ਸੌ ਪਰਸੈਂਟ।
ਹੈ ਆਪਣਾ ਜਵਾਨੀ ਬਚਾਉਣ ਲਈ ਜੇ ਅਸੀਂ ਇੰਨਾ ਕੁ ਐਫਰਟ ਕਰ ਲਈਏ ਤਾਂ ਕੀ ਕੀ ਸਾਡਾ ਕੀ ਜਾਂਦਾ, ਹੈ ਨਾ ਜੀ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹਨਾ, ਹੁਣ ਤੁਸੀਂ ਦੱਸਦੇ ਕਿ ਤੁਹਾਡੇ ਕੋਲ ਕੋਚ ਅਵੇਲੇਬਲ ਹੈ।
ਹਾਂਜੀ।
ਕੋਚ ਅਵੇਲੇਬਲ ਹੈ, ਬਸ ਫਿਰ ਕੋਚ ਅਵੇਲੇਬਲ ਹੈ, ਕਿਉਂਕਿ ਕੋਚ ਕੋਲ ਜਿਹੜੇ ਸਟੂਡੈਂਟ ਆਉਂਦੇ ਆ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ, ਪਿੰਡ 'ਚ ਕੀ ਹੁੰਦਾ ਕੀ ਨਹੀਂ ਹੁੰਦਾ।
ਹਾਂਜੀ। ਸਾਰਾ ਕੁਝ ਪਤਾ ਹੀ ਹੈ। ਹਾਂਜੀ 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 ਬਹੁਤ ਵਧੀਆ ਏ, ਫੌਜੀ ਰਿਟਾਇਰ ਹੋਏ ਆ ਨਰੇਸ਼ ਭਾਜੀ, ਤੇ ਬਹੁਤ ਵਧੀਆ ਉਹਨਾਂ ਦੀ ਮਤਲਬ ਬੋਲਬਾਣੀ ਤੇ ਬਹੁਤ ਮਤਲਬ ਇੱਥੇ ਰੈਫਰੀ ਰਹੇ ਆ ਆਪਣਾ ਛਿੰਝ ਮੇਲੇ ਵਿੱਚ।
ਹਾਂਜੀ। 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 ਅੱਛਾ ਜੀ।
ਹਾਂਜੀ, ਬਹੁਤ ਵਧੀਆ ਰੈਫਰੀ ਹੈ ਤੇ ਹੋਰ ਵੀ ਸਾਡੇ ਉਹਨਾਂ ਨਾਲ ਹੈਗੇ ਤਿੰਨ ਚਾਰ ਸਾਥ ਉਹਨਾਂ ਦਾ ਦੇਣ ਵਾਲੇ।
ਹਾਂਜੀ।
ਹਾਂਜੀ, ਮੈਂ ਤਾਂ ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗੀ ਕਿ ਤੁਸੀਂ ਵੱਧ ਤੋਂ ਵੱਧ ਬੱਚਿਆਂ ਦਾ ਸਾਥ ਦਿਓ, ਉਹਨਾਂ ਨੂੰ ਖਿਡਾਓ, ਉਹਨਾਂ ਨੂੰ ਇਸ ਉਹਦੇ ਵਿੱਚ ਪਾਓ ਲਾਈਨ 'ਚ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਹੈ ਨਾ ਜੀ।
ਹਾਂਜੀ। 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 ਨਸ਼ੇ ਦੂਰ ਰਹਿਣ।
ਤੇ ਬਾਕੀ ਜੋ ਮੈਂ ਮੇਰੇ ਤੋਂ ਸਰੂੰਗਾ, ਮੈਂ ਵੱਧ ਤੇ ਵੱਧ ਉਹਨਾਂ ਦੀ ਮਦਦ ਕਰੂੰਗੀ।
ਹਾਂਜੀ। ਹਾਂਜੀ।
ਜੋ ਕਹੋਗੇ ਮੈਂ ਉਸ ਲੈਵਲ ਤੱਕ ਵੀ ਪੁੱਜਣੇ ਤਿਆਰ ਹੈ, ਪਰ ਹਾਂ ਸਾਡੇ ਪਿੰਡ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ, ਤਾਂ ਕਿ ਪਤਾ ਲੱਗੇ ਕਿਸੇ ਨੂੰ ਕਿ ਇੱਕ ਸਰਪੰਚ ਪ੍ਰਵੀਨ ਕੁਮਾਰ ਪ੍ਰਵੀਨ ਆਈ ਸੀ, ਉਹਨੇ ਪਿੰਡ ਦਾ ਸੁਧਾਰ ਕੀਤਾ, ਹੈ ਨਾ ਜੀ?
ਹਾਂਜੀ। ਹਮ, ਠੀਕ ਹੈ। ਹਾਂਜੀ।
ਇਹ ਇਸ ਲੈਵਲ ਤੱਕ ਤੁਸੀਂ ਜਾਣਾ।
ਹਾਂਜੀ।
ਮੈਂ ਆਪਾਂ ਤਾਂ ਚਾਹੁੰਦੇ ਹਾਂ, ਇਸ ਸਾਡਾ ਮਕਸਦ ਵੀ ਦੇਖੋ ਆਹ ਹੁਣ ਲੋਕ ਜਾਂਦੇ ਆ, ਦੋ ਐਮ ਐਲ ਏ ਬਣਦਾ, ਸਾਰਾ ਮੀਡੀਆ ਭੱਜਿਆ ਜਾਂਦਾ ਜੀ, ਬਿਲਕੁਲ ਜਾਂਦਾ ਹੈ, ਸਰਪੰਚ ਕੋਲ ਕੋਈ ਨਹੀਂ ਆਉਂਦਾ।
ਹਾਂਜੀ। ਹਾਂਜੀ। ਕੋਈ ਨਹੀਂ।
ਅਸੀਂ ਸਾਡਾ ਮਕਸਦ ਹੈ ਸਰਪੰਚਾਂ ਕੋਲ ਆਉਣਾ ਇਹ ਆ ਕਿ ਇਹਨਾਂ ਕੰਮਾਂ, ਇਹ ਜਿਹੜੇ ਮੇਨ ਮੁੱਦੇ ਆ ਨਾ, ਇਹਨਾਂ ਮੁੱਦਿਆਂ 'ਤੇ ਆਪਾਂ ਗੱਲ ਕਰੀਏ।
ਮੇਨ ਇਹੀ ਹੈ ਨਾ ਕਿ ਪਿੰਡ ਦੀਆਂ ਗੱਲਾਂ ਪਿੰਡ ਵਿੱਚ ਰਹਿ ਜਾਂਦੀਆਂ, ਪਿੰਡ 'ਚ ਰਹਿੰਦੀਆਂ।
ਜੀ। ਹਾਂਜੀ। ਹਾਂਜੀ।
ਜਦੋਂ ਬਾਹਰ ਕਿਸੇ ਨੂੰ ਪਤਾ ਹੀ ਨਹੀਂ ਚੱਲਣਾ ਕਿ ਪਿੰਡ 'ਚ ਪ੍ਰੋਬਲਮ ਕਿਆ ਹੈ, ਤਾਂ ਉਹਦਾ ਹੱਲ ਵੀ ਕੌਣ ਕਰੂਗਾ?
ਹੱਲ ਵੀ ਕੌਣ ਕਰੂ?
ਕੋਈ ਨਹੀਂ ਕਰਦਾ ਨਾ।
ਕੋਈ ਨਹੀਂ ਕਰ ਸਕਦਾ।
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਐ।
ਹਾਂਜੀ। ਹਾਂਜੀ।
ਚਲੋ ਕਈ ਵਾਰੀ ਐਮ ਐਲ ਏ ਸਾਹਿਬ ਨਾਲ ਵੀ ਇੰਨੀ ਗੱਲ ਨਹੀਂ ਹੁੰਦੀ, ਜਦੋਂ ਹੁਣ ਚਲੋ ਮੇਰਾ ਇੰਟਰਵਿਊ ਦੇਖੂਗੇ, ਉਹਨਾਂ ਨੂੰ ਵੀ ਪਤਾ ਚੱਲੂਗਾ ਕਿ ਪਿੰਡ ਦੇ ਵਿੱਚ ਕੀ ਪ੍ਰੋਬਲਮ ਹੈ।
ਹਾਂਜੀ। ਹਾਂ, ਪਿੰਡ 'ਚ ਕੀ ਕਰਨਾ ਕਰਨਾ ਕੀ ਪ੍ਰੋਬਲਮ, ਕਿਉਂ?
ਬਾਕੀ ਚਲੋ ਉਹ ਜਾਣਦੇ ਸਭ ਹੈਗੇ, ਪਰ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਆ।
ਹਾਂਜੀ, ਦੱਸਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਦੂਜੇ ਨੰਬਰ 'ਤੇ ਉੱਥੇ ਇੱਕ ਵਾਰ ਖੁੱਲ੍ਹ ਕੇ ਨਹੀਂ ਨਾ ਬੋਲ ਹੁੰਦਾ।
ਨਹੀਂ ਬੋਲਦਾ, ਟਾਈਮ ਹੀ ਘੱਟ ਹੁੰਦਾ।
ਜਿਹੜਾ ਹੁਣ ਅਸੀਂ ਇੱਥੇ ਹਾਂ ਆਹ ਜਿਹੜਾ ਹੁਣ ਇੱਥੇ ਅਸੀਂ ਬੈਠ ਕੇ ਖੁੱਲ੍ਹ ਕੇ ਗੱਲਾਂ ਕਰ ਲਈਆਂ, ਉਹ ਉੱਥੇ ਨਹੀਂ ਹੋਣੀਆਂ ਸਾਤੋਂ, ਨਹੀਂ ਹੁੰਦੀਆਂ, ਹੈ ਨਾ?
ਹਾਂਜੀ ਹਾਂਜੀ। ਨਹੀਂ ਹੁੰਦੀ ਹੈ ਜੀ, ਸਹੀ ਗੱਲ ਹੈ, ਨਹੀਂ ਹੁੰਦੀਆਂ। ਹਾਂਜੀ।
ਹੁਣ ਉਹ ਸਾਡਾ, ਮੈਂ ਆਸ ਕਰਦਾ ਕਿ ਰੋੜੀ ਸਾਹਿਬ ਸਾਡਾ ਇਹ ਜੋ ਇੰਟਰਵਿਊ ਦੇਖਣਗੇ ਤਾਂ ਉਹ ਜ਼ਰੂਰ ਸੋਚਣਗੇ ਕਿ ਕੀ ਪਿੰਡ ਵਿੱਚ ਕੀ ਕੀ ਹੋਣੇ ਵਾਲਾ ਹੈ, ਹੈ ਨਾ ਜੀ?
ਹਾਂਜੀ। ਸੋਚਣ। ਹਾਂਜੀ ਹਾਂਜੀ, ਮੈਂ ਤਾਂ ਮੈਂ ਤਾਂ ਇਹੀ ਕਹਾਂਗੀ ਉਹਨਾਂ ਨੂੰ ਕਿ ਵੱਧ ਤੋਂ ਵੱਧ ਮੇਰਾ ਸਾਥ ਦਿੱਤਾ ਜਾਵੇ, ਕਿ ਮੈਂ ਜੋ ਉਹਨਾਂ ਉਹ ਚਾਹੁੰਦੇ ਆ ਮੈਂ ਉਹ ਵੀ ਕਰਾਂ, ਪਰ ਜੋ ਸਾਡਾ ਪਿੰਡ ਚਾਹੁੰਦਾ ਏ ਉਹ ਮੈਂ ਪਹਿਲਾਂ ਕਰਾਂ।
ਹਾਂਜੀ। ਹਾਂਜੀ। ਉਹ ਉਹ ਪਹਿਲਾਂ ਕਰਾ।
ਹਾਂਜੀ।
ਹਾਂਜੀ, ਤੇ ਆਪਣਾ ਇੱਕ ਜਿਹੜੀਆਂ ਸਟਰੀਟ ਲਾਈਟਾਂ ਆ, ਤੁਸੀਂ ਕਹਿੰਦੇ ਕਿ ਤੁਹਾਡੇ ਉਹ ਖਰਾਬ ਹੋਈਆਂ ਆ ਸਾਰੀਆਂ?
ਹਾਂਜੀ। ਸਾਰੀਆਂ ਖਰਾਬ ਹੋਈਆਂ ਜੀ।
ਅੱਛਾ ਜੀ।
ਹਾਂਜੀ, ਸਾਰੀਆਂ ਟੋਟਲੀ ਨਵੀਆਂ ਲੱਗਣੀਆਂ ਜੀ।
ਉਹ ਟੋਟਲੀ ਨਵੀਆਂ ਲੈ ਕੇ ਤੁਹਾਡੇ ਪਿੰਡ 'ਚ ਵੈਸੇ ਤੁਹਾਨੂੰ ਅੰਦਾਜ਼ਾ ਹੋਵੇ ਕਿੰਨੀਆਂ ਕੁ ਲੱਗਦੀਆਂ?
ਮੈਂ ਤਕਰੀਬਨ ਤਾਂ ਢਾਈ ਤਿੰਨ ਸੌ ਦੇ ਵਿੱਚ ਲਾਈਟ ਲੱਗਣੀ ਚਾਹੀਦੀ ਹੈ।
ਢਾਈ ਤਿੰਨ ਸੌ ਲਾਈਟ ਲੱਗਣੀ ਚਾਹੀਦੀ ਹੈ।
ਹਾਂਜੀ, ਕਿਉਂਕਿ ਜੇ ਇੱਕ ਪਾਸੇ ਲਗਾ ਦਈਏ ਤਾਂ ਦੂਜੇ ਪਾਸੇ ਨਾਰਾਜ਼ ਹੋ ਜਾਂਦੇ, ਕਿਉਂਕਿ ਐਦਾਂ ਦੀ ਮੈਂ ਚਾਹੁੰਦੀ ਨਹੀਂ ਹੈਗੀ।
ਹਾਂਜੀ ਹਾਂਜੀ।
ਮੈਂ ਤਾਂ ਇਹੀ ਕਹੂੰਗੀ ਕਿ ਢਾਈ ਤਿੰਨ ਸੌ ਲਾਈਟ ਸਾਨੂੰ ਪਾਸ ਕੀਤੀ ਜਾਵੇ ਕਿ ਆਪਾਂ ਪੂਰੇ ਪਿੰਡ 'ਚ ਰੋਸ਼ਨੀ ਕਰ ਸਕੀਏ।
ਹਾਂ। ਹਾਂਜੀ, ਨਿਰਪੱਖ ਹੋ ਕੇ ਸਾਰੇ ਪਿੰਡ 'ਚ ਰੋਸ਼ਨੀ ਕਰ ਸਕਦੇ।
ਸਾਰੇ ਪਿੰਡ ਵਿੱਚ ਮੈਨੂੰ ਕੋਈ ਫਰਕ ਨਹੀਂ ਹੈ, ਕਿਸੇ ਨੇ ਵੋਟ ਪਾਈ ਕਿਸੇ ਨੇ ਨਹੀਂ ਪਾਈ, ਮੇਰਾ ਤਾਂ ਸਾਰਾ ਪਿੰਡ ਨੇ ਸਾਥ ਦਿੱਤਾ ਹੈ।
ਹੁਣ ਮੈਂ ਇਸੇ ਮੁੱਦੇ 'ਤੇ ਆਉਣਾ ਸੀ ਤੁਹਾਡੇ ਨਾਲ ਕਿ ਕੱਲ੍ਹ ਨੂੰ ਕੋਈ ਤੁਹਾਡੇ ਕੋਲ ਜਾਂ ਕਾਂਗਰਸੀ ਜਾਂ ਕੋਈ ਐਮ ਐਲ ਏ ਜਾਂ ਸੋਰੀ ਕਾਂਗਰਸੀ ਜਾਂ ਕੋਈ ਅਕਾਲੀ ਜਾਂ ਕੋਈ ਆਪਣਾ ਆਮ ਆਦਮੀ ਆ, ਕੋਈ ਵੀ ਪਾਰਟੀ ਮੈਂਬਰ ਆਉਂਦਾ ਆ, ਤੁਸੀਂ ਉਹਨਾਂ ਨਾਲ ਕੋਈ ਫਰਕ ਕਰੋਗੇ ਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਕੰਮ ਕਰੋਗੇ?
ਹਾਂਜੀ। ਜਿਹੜੀ ਤੁਸੀਂ ਪਾਰਟੀਬਾਜ਼ੀ ਦੀ ਗੱਲ ਕਰਦੇ, ਪਾਰਟੀਬਾਜ਼ੀ ਬਾਹਰ ਹੈ, ਪਿੰਡ ਤੋਂ ਬਾਹਰ ਹੈ।
ਹੂੰ ਬਸ।
ਮੈਂ ਪਿੰਡ ਦੀ ਸਰਪੰਚ ਹਾਂ।
ਹਾਂਜੀ।
ਮੇਨ ਮੇਨ ਇਹ ਹੈ ਨਾ, ਕਿਉਂਕਿ ਪਾਰਟੀਬਾਜ਼ੀ ਦਾ ਇਹ ਹੁੰਦਾ ਨਾ ਕਿ ਸਿਰਫ ਮੈਂ ਇੱਕ ਪਾਸੇ ਲੜੂੰਗੀ, ਮੈਂ ਇੱਕ ਪਾਸੇ ਨਹੀਂ, ਮੈਂ ਆਪਣੇ ਪਿੰਡ ਵਾਸਤੇ ਆ।
ਹਾਂਜੀ।
ਠੀਕ ਹੈ। ਨਹੀਂ ਜੇ ਮੈਂ ਤਾਂ ਇਹ ਕਹੂੰਗੀ ਕਿ ਮੈਂ ਆਪਣੇ ਬੰਦੇ ਨੂੰ ਬਾਅਦ ਚੋਂ ਦੇਖੂੰਗੀ, ਪਹਿਲਾਂ ਦੂਜੇ ਨੂੰ ਦੇਖੂੰਗੀ।
ਹਾਂਜੀ।
ਉਹਨਾਂ ਦੇ ਦਿਲ 'ਚ ਫਰਕ ਨਾ ਆਵੇ ਕਿ ਇਹ ਕਿੱਧਰਲੀ ਸਾਈਡ ਹੈ, ਐਦਾਂ ਦਾ ਕੁਛ ਨਹੀਂ ਹੈਗਾ।
ਹਾਂਜੀ।
ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਲੋ- ਲੋਕ ਵੀ ਅੱਗੇ ਤੋਂ ਵੀ, ਮੈਂ ਨਹੀਂ ਕਹਿੰਦੀ, ਅੱਗੇ ਤੋਂ ਵੀ ਜਿਹਨੇ ਸਰਪੰਚ ਬਣਨਾ ਏ ਜਾਂ ਕਿਸੇ ਨੇ ਕੋਈ ਪਾਰਟੀਬਾਜ਼ੀ ਤੇ ਕੋਈ ਕੰਮ ਕਰਨਾ ਏ, ਪਹਿਲਾਂ ਉਹਨਾਂ ਨੂੰ ਪਿੰਡ ਬਾਰੇ ਸੋਚਣਾ ਚਾਹੀਦਾ।
ਹਾਂਜੀ। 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 ਹੂੰ, ਬਿਲਕੁਲ ਬਿਲਕੁਲ।
ਤਾਂ ਹੀ ਸਾਡੇ ਪਿੰਡ ਦੀ ਸਫਾਈ ਜਾਂ ਸਾਡੇ ਪਿੰਡ 'ਚ ਜਿਹੜਾ ਨਸ਼ੇ ਦਾ ਗੰਦ ਪਿਆ ਹੋਇਆ ਨਾ, ਉਹ ਖਤਮ ਹੋਊਗਾ।
ਪਰ ਹਾਂਜੀ, ਕਿਉਂਕਿ ਇਸ ਟਾਈਮ ਤੁਸੀਂ ਪਿੰਡ ਦੇ ਸਰਪੰਚ ਹੋ, ਕਿਸੇ ਪਾਰਟੀ ਦੇ ਨਹੀਂ, ਕਿਸੇ ਪਾਰਟੀ ਦੇ ਨਹੀਂ ਹੈਗੇ।
ਪਿੰਡ ਦੇ ਸਰਪੰਚ। ਨਹੀਂ, ਕਿਸੇ ਪਾਰਟੀ ਨਹੀਂ, ਪਿੰਡ ਦੇ ਸਰਪੰਚ ਹਾਂ।
ਹਾਂਜੀ, ਪਿੰਡ 'ਚ ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਪਿੰਡ ਦਾ ਜੋ ਵੀ ਕੰਮ ਹੈ ਉਹ ਕਰਨਾ ਪੈਣਾ, ਪਾਰਟੀਆਂ ਬਾਅਦ 'ਚ ਹੈ।
ਹਾਂਜੀ ਹਾਂਜੀ।
ਪਾਰਟੀ ਦੇ ਉੱਪਰ ਜਾਣੀ ਅਸੀਂ ਕਹਿ ਸਕਦੇ ਹਾਂ ਕਿ ਪਾਰਟੀ ਤੋਂ ਉੱਪਰ ਉੱਠ ਕੇ ਜਿਹੜੇ ਕੰਮ ਹੈ ਪਿੰਡ ਦੇ ਹੋਣੇ ਆ। ਤਾਂ ਹਾਂਜੀ,
ਭਗਵੰਤ ਮਾਨ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ ਨਾ ਕਿ ਤੁਸੀਂ ਪਿੰਡ ਦੇ ਪਿੰਡ ਦੇ ਸਰਪੰਚ ਬਣਨਾ, ਨਾ ਕਿ ਪਾਰਟੀ ਦੇ ਬਣਨਾ।
ਪਿੰਡ ਦੇ ਬਣਨਾ, ਪਾਰਟੀ ਦੇ ਬਣਨਾ।
ਹਾਂਜੀ
ਬਿਲਕੁਲ, ਇਹ ਗੱਲਾਂ ਬਿਲਕੁਲ ਮੈਨੂੰ ਵੀ ਸਹੀ ਲੱਗੀਆਂ। ਮੈਂ ਇਸੇ ਕਰਕੇ ਕਰਦਾ ਕਿ ਆਪਾਂ ਪਾਰਟੀ ਵਾਈਜ਼ ਤੇ ਬਣ ਜਾਵਾਂਗੇ, ਫਿਰ ਆਪਾਂ ਆਪਣੀ ਪਾਰਟੀ ਦੇਖਾਂਗੇ,
ਹਾਂਜੀ ਹਾਂਜੀ। ਆਪਣੀ ਪਾਰਟੀ ਉਹੀ ਤਾਂ ਹੁੰਦਾ ਨਾ,
ਫਿਰ ਆਪਾਂ ਉਹ ਦੂਜੇ ਪਾਸੇ ਕਾਂਗਰਸੀਆਂ ਦੇ ਘਰ ਹੈ ਜੀ, ਆਪਾਂ ਉੱਧਰ ਕੰਮ ਨਹੀਂ ਕਰਨਾ।
ਕੰਮ ਨਹੀਂ ਕਰਨਾ। ਮੇਨ ਗੱਲ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਜਦੋਂ ਮੈਂ ਤਿੰਨ ਸੌ ਲਾਈਟ ਕਿਸ ਵਾਸਤੇ ਕੀ ਕਿ ਕੱਲ ਨੂੰ ਮੈਨੂੰ ਕੋਈ ਹੋਰ ਨਾ ਉੱਠ ਕੇ ਕਹੇ ਕਿ ਤੂੰ ਆਪਣੇ ਸਾਈਡ ਲਵਾਈਆਂ ਜਾਂ ਦੂਜੇ ਸਾਈਡ ਲਵਾਈਆਂ, ਉਧਰ ਝਾੜੂ ਵਾਲੇ ਸੀਗੇ ਤੇ ਉਧਰ ਲਵਾਤੀ ਆ।
ਠੀਕ ਹੈ ਜੀ। ਹਾਂ, ਹਾਂ।
ਇਹ ਨਹੀਂ ਗੱਲ ਮੈਨੂੰ ਕੱਲ ਨੂੰ ਮਿਲਣੀ ਚਾਹੀਦੀ।
ਹਾਂਜੀ ਹਾਂਜੀ, ਬਸ ਇਹੀ ਹੋਣਾ ਚਾਹੀਦਾ ਕਿ ਸਾਰੇ ਪਾਸੇ ਜੋ ਕੰਮ ਕਾਰ ਨਿਰਪੱਖ ਕਰਾਇਆ।
ਹਾਂਜੀ, ਪੂਰਾ ਪੂਰਾ ਸੌ ਪਰਸੈਂਟ ਹੋਣਾ ਚਾਹੀਦਾ।
ਤੇ ਜਿਹੜੀਆਂ ਆਪਣੀਆਂ ਗਲੀਆਂ ਰਹਿੰਦੀਆਂ ਇੰਟਰਲੋਕ ਵਾਲੀਆਂ, ਉਹ ਉਹ ਕਿ- ਕਿੰਨੀਆਂ ਗਲੀਆਂ ਰਹਿੰਦੀਆਂ ਜੀ ਉਹ?
ਹਾਂਜੀ। ਪੰਜਾਹ ਪਰਸੈਂਟ ਤੇ ਅਹ, ਚੱਲੋ ਤੁਸੀਂ, ਪੰਜਾਹ ਪਰਸੈਂਟ ਹੈ ਵੈਸੇ।
ਹਾਂ, ਨਹੀਂ, ਤਿੰਨ ਚਾਰ ਗਲੀ ਕਿੰਨੀਆਂ ਏਦਾਂ?
ਅਮ ਤਕਰੀਬਨ ਅੱਠ ਨੌ ਗਲੀ ਮੇਨ ਹੈ ਤੇ ਬਾਕੀ ਛੋਟ ਛੋਟੀਆਂ ਇਹ ਵਿੱਚ।
ਹਾਂਜੀ। ਅੱਛਾ ਜੀ, ਛੋਟੇ ਛੋਟੇ ਜਾਣੀ ਕੰਮ ਵਾਲੇ ਉਹਨਾਂ 'ਚ ਸਟਾਰਟ ਹੋਇਆ ਵਾ ਕਿ ਲ- ਲ- ਕਰਨਾ ਹੈ?
ਨਹੀਂ, ਕਰਨਾ ਹੈ, ਨਵੇਂ ਨਵੇਂ ਸਿਰੇ ਤੋਂ ਹੀ ਕਰਨਾ ਸਾਰਾ।
ਅੱਛਾ ਅੱਛਾ ਜੀ।
ਹਾਂਜੀ।
ਤੇ ਜਿਹੜਾ ਸਟਾਰਟ ਕੰਮ ਹੈ ਉਹ ਕੀ ਹੈ ਪਿੰਡ ਵਿੱਚ ਕੀਤਾ ਹੈ?
ਆਪਣਾ ਗੁਰਮੁਖੀ ਬਗੀਚੀ ਬਣਾਉਣ ਲੱਗੇ ਆ ਜੀ।
ਅੱਛਾ ਜੀ, ਉਹ ਸਟਾਰਟ ਕੀਤੀ ਹੋਈ ਹੈ।
ਹਾਂਜੀ, ਸਟਾਰਟ ਹੀ ਕੀਤੀ ਹੈ, ਮਹਾਰਾਜ ਦੇ ਨਾਂ ਤੇ ਪਹਿਲਾ ਕੰਮ ਕੀਤਾ ਹੈ ਜੀ।
ਅੱਛਾ ਅੱਛਾ ਜੀ।
ਅਸੀਂ ਕਹਿੰਦੇ ਆ ਕਿ ਅਹ, ਹਰਿਆਲੀ ਤੋਂ ਸ਼ੁਰੂ ਹੋਵੇ।
ਉਹ ਪਰਾ ਪੁਰਾਣੀ ਸਰ ਪ- ਪੰਚਾਇਤ ਨੇ ਕੀਤਾ ਨਾ?
ਨਹੀਂ, ਹੁਣ ਕੀਤਾ ਜੀ ਮੈਂ, ਮੈਂ ਹੀ ਕੀਤਾ ਜੀ।
ਅੱਛਾ, ਤੁਸੀਂ ਕੀਤਾ ਜੀ। ਹਾਂਜੀ, ਨਹੀਂ ਮੈਂ ਪੁਰਾਣੀ ਪੰਚਾਇਤ ਦਾ ਪੁੱਛਦਾ, ਕਿਹੜਾ ਕੋਈ ਕੰਮ ਉਹਨਾਂ ਦਾ ਪੈਂਡਿੰਗ ਰਹਿੰਦਾ ਹੈ?
ਉਹਨਾਂ ਦੇ ਪੈਂਡਿੰਗ ਤਾਂ ਮੈਂ ਨਹੀਂ ਕਹਿ ਸਕਦੀ, ਚਲੋ ਚਲੋ।
ਨਹੀਂ ਹੁੰਦਾ ਹੈ ਵੀ ਉਸ ਹਿਸਾਬ ਨਾਲ ਨਹੀਂ ਕਹਿੰਦਾ ਮੈਂ, ਕਈ ਵਾਰੀ ਫਿਰ ਹੁਣ ਕਰਦੇ ਸੀਗੇ ਉਹ ਕੰਮ ਹਨਾ, ਵਿੱਚ ਪੰਚਾਇਤ ਵਿੱਚ ਕੰਪਲੀਟ ਕਰਤਾ ਹੋਇਆ।
ਹਾਂਜੀ। ਨਹੀਂ, ਵੈਸੇ ਉਹਨਾਂ ਨੇ ਵਿੱਚ ਨਹੀਂ ਛੱਡਿਆ ਹੋਇਆ ਕੋਈ ਕੰਮ। ਕ- ਉਹਨਾਂ ਨੇ ਆਪਣਾ ਕੰਪਲੀਟ, ਕਿਉਂਕਿ ਕੰਮ ਕਾਫੀ ਟਾਈਮ ਹੋ ਗਿਆ ਨਾ ਬੰਦ ਹੋਏ ਨੂੰ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਕੰਮ ਆਪਣਾ ਬ- ਪਹਿਲਾਂ ਕਾਫੀ ਟਾਈਮ ਹੋ ਗਿਆ ਬੰਦ ਕੀਤੇ ਨੂੰ, ਤੇ ਹੁਣ ਆਪਾਂ ਗੁਰਮੁਖੀ ਬਗੀਚੀ ਦਾ ਸਟਾਰਟ ਕੀਤਾ ਹੈ ਪਹਿਲੇ ਨੰਬਰ ਤੋਂ, ਮਹਾਰਾਜ ਦਾ ਨਾਂ ਲੈ ਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਚਲੋ ਹੈ ਵੀ ਉਹਦੇ ਵਿੱਚ ਗੁਰਮੁਖੀ ਆਇਆ ਨਾ, ਠੀਕ ਹੈ ਜੀ, ਹਰਿਆਲੀ ਹੋ ਜਾਊਗੀ ਤਾਂ ਵਧੀਆ ਹੀ ਹੋਊਗਾ।
ਹਾਂਜੀ, ਵਧੀਆ ਹੋ ਗਿਆ, ਇਹ ਤਾਂ ਬਹੁਤ ਤੁਹਾਡੇ ਮਾ- ਸਾਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ, ਬਹੁਤ ਵਧੀਆ ਕੰਮ ਹੈ ਜੀ।
ਹਾਂਜੀ। ਹਾਂਜੀ।
ਅਸੀਂ ਤੁਹਾਨੂੰ ਇਹ ਐਪਰੀਸ਼ੀਏਟ ਕਰਦੇ ਹਾਂ ਕਿ ਸਾਰਾ ਇੱਕ ਪਿੰਡ ਦੇ ਸਰਪੰਚ ਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਜਿੱਦਾਂ ਤੁਸੀਂ ਸੋਚਦੇ ਹੋ।
ਹਾਂਜੀ।
ਹਾਂਜੀ, ਤੇ ਬਾਕੀ ਤੁਹਾਡਾ ਤੁਸੀਂ ਸਾਨੂੰ ਟਾਈਮ ਦਿੱਤਾ ਮੈਮ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਜੋ ਸੁਪਨੇ ਨੇ ਸੋਚੇ ਨੇ ਪਿੰਡ ਬਾਰੇ, ਠੀਕ ਹੈ ਜੀ, ਉਹ ਤੁਹਾਡੇ ਪੂਰੇ ਹੋਣ ਤੇ ਨੈਕਸਟ ਵੀ ਵਾਰ ਜਦੋਂ ਅਸੀਂ ਆਈਏ ਤਾਂ ਸਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੋਵੇ ਪਿੰਡ ਨੇ।
ਮੈਂ ਇਹ ਚਾਹੁੰਦੀ ਹਾਂ, ਚਲੋ ਪੰਜ ਸਾਲ ਬਾਅਦ ਤਾਂ ਤੁਸੀਂ ਆਓਗੇ ਜ਼ਰੂਰ, ਪਰ ਮੈਂ ਇਹ ਵੀ ਚਾਹੁੰਦੀ ਹਾਂ ਕਿ ਤੁਸੀਂ ਢਾਈ ਸਾਲ ਬਾਅਦ ਵੀ ਇੱਕ ਵਾਰ ਸਾਡੇ ਕੋਲ ਜ਼ਰੂਰ ਗੇੜਾ ਮਾਰਨਾ ਜੀ।
ਹਾਂਜੀ, ਜ਼ਰੂਰ ਜ਼ਰੂਰ ਮੈਮ, ਜ਼ਰੂਰ ਮਾਰ ਕੇ ਜਾਊਂਗਾ।
ਹਾਂਜੀ। ਮੈਂ ਤੁਹਾਨੂੰ, ਤੁਸੀਂ ਚਲੋ ਘੁੰਮੇ ਵੀ ਹੈ ਪਿੰਡ 'ਚ, ਥੋੜਾ ਦੇਖਿਆ ਵੀ ਹੈਗਾ।
ਹਾਂਜੀ ਹਾਂਜੀ।
ਮੈਂ ਇਹ ਨਹੀਂ ਕਹਿੰਦੀ ਕਿ ਮੈਂ ਆਪਣੇ ਵੱਲੋਂ ਕਹਿਵਾਂ ਕਿ ਤੁਸੀਂ ਢਾਈ ਸਾਲ ਬਾਅਦ ਮੈਨੂੰ ਕਹੋ ਆ ਕੇ ਕਿ ਹਾਂ ਮੈਡਮ, ਤੁਸੀਂ ਆਹ ਕੰਮ ਬਹੁਤ ਵਧੀਆ ਕੀਤਾ।
ਹਾਂਜੀ। ਹਾਂਜੀ।
ਬਸ ਮੈਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੇ ਕੋਲ ਆਉਣ ਵਾਸਤੇ, ਸਾਡਾ ਤੁਸੀਂ ਇੰਨਾ ਸਾਥ ਦਿੱਤਾ।
ਠੀਕ ਹੈ ਜੀ, ਠੀਕ ਹੈ ਮੈਮ।
ਮਾੜੀ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਤੁਸੀਂ ਸਾਡੇ ਸਰ ਕੋਲ ਪਹੁੰਚਾਉਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਬਿਲਕੁਲ ਜੀ।
ਸਰ, ਮੈਂ ਤਾਂ ਇਹੀ ਕਹਿੰਦੀ ਆ ਸਰ ਉਹਨਾਂ ਨੂੰ ਇੱਕ ਵਾਰ ਫੇਰ ਕਿ ਤੁਸੀਂ ਮੇਰਾ ਬਿਲਕੁਲ ਸਹੀ ਤਰੀਕੇ ਨਾਲ, ਜਿੱਦਾਂ ਮੈਂ ਚਾਹੁੰਦੀ ਹਾਂ ਕਿ ਉਸ ਹਿਸਾਬ ਨਾਲ ਮੇਰੇ ਨਾਲ ਕੰਮ ਕਰਵਾਓ ਤੇ ਪਿੰਡ ਦਾ ਵਿਕਾਸ ਹੋਵੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅਸੀਂ ਵੀ ਮ- ਆਸ ਕਰਦੇ ਹਾਂ ਕਿ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੀ ਇਹਨਾਂ ਦੀ ਗੱਲ ਸੁਣਨ ਤੇ ਸਿਰੇ ਚੜ੍ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੀ।